ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ। ਦੋਸਤੋ, ਤਿੰਨ ਨਗ ਗਾਵਾਂ ਦੇ ਵਿੱਚ ਹੋਣਗੇ। ਇੱਕ ਜਿਹੜੀ ਗਾਂ ਹੈ ਕਾਲੀ ਗਾਂ, ਜਿਹੜੀ ਬਿਲਕੁਲ ਤਾਜ਼ੀ ਸੂਈ ਹੈ, ਬੱਚਾ ਆਹ ਦੇ ਮਗਰ ਜੇ, ਤੇ ਇੱਕ ਜਿਹੜੀ ਗਾਂ ਇਹ ਚਿੱਟੀ ਗਾਂ ਵਾ, ਇਹ ਦੋਸਤੋ ਹੈਗੀ ਆ ਜੀ ਤੋਕੜ, ਤੇ ਇੱਕ ਗਾਂ ਇੱਧਰ ਬੱਧੀ ਹੈ ਜੀ ਦੋਸਤੋ, ਇਹ ਗੱਭਣ ਆ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਅੱਗੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਆਵੇ। ਗੱਲਬਾਤ ਬਾਈ ਨਾਲ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਬੜਾ ਘੱਟੋ ਘੱਟੀ ਹੋਇਆ ਵਾ।
ਘੱਟੋ ਘੱਟ ਇਹ ਤੁਹਾਡੇ ਹੁੰਦੇ ਤੁਰੇ ਆ ਡੰਗਰਾਂ ਨੂੰ ਜਾਂ
ਅੱਛਾ, ਤੇ
ਘਰੋਂ ਵੇਚਣੀਆਂ ਸੌਖੀਆਂ ਏ ਤੇ ਬਾਹਰੋਂ ਲੈਣੀਆਂ ਔਖੀਆਂ।
ਹਾਂ ਹਾਂ, ਇਹ ਤੇ ਗੱਲ ਹੈ।
ਸਾਰੀ ਦਿਹਾੜੀ ਲੰਘ ਜਾਂਦੀ, ਲੱਕ ਦੋਹਰਾ ਹੋ ਜਾਂਦਾ ਮੋਟਰਸਾਈਕਲ ਤੇ।
ਬੋਲਦੇ ਐਡਰੈਸ ਇੱਕ ਵਾਰੀ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ। ਫੋਨ ਨੰਬਰ ਹੈਗਾ 90418 74966, ਨਾਂ ਜੋਬਨ ਜੀ।
ਠੀਕ ਹੈ, ਹਾਂ ਠੀਕ ਹੈ ਜੀ।
ਹਾਂਜੀ
ਇਹ ਜਿਹੜੀ ਇਹ ਗਾਂ ਕਾਲੀ ਗਾਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ, ਇਹ ਕੱਲ ਸਵੇਰ ਦੀ ਸੂਈ ਜੀ, ਆ ਬੱਚਾ ਜੀ।
ਆਹ ਬੱਚਾ ਨਾਲ ਹੈ ਨਾ?
ਹਾਂਜੀ, ਇਹ ਤੋਂ ਬੌਲਾ ਜਿਹੜਾ ਆਪਾਂ ਚੋਇਆ ਨਾ ਵੀਰ ਜੀ, ਇਹਦੀ ਹੁਣ ਤੀਜੀ ਚਵਾਈ ਹੋਣੀ ਇਹਦੀ, ਜਾਂ ਰਾਤੀ ਚੋਈ ਜਾਂ ਸਵੇਰੇ ਸਵੇਰੇ ਚੋਈ ਹੈ।
ਠੀਕ ਹੈ ਜੀ। ਹਾਂ ਹਾਂ ਹਾਂ।
ਤੇ ਖਾਲੀ ਨਹੀਂ ਕੀਤੀ ਬੌਲੀ ਤਾਂ ਪੂਰੀ।
ਅੱਛਾ
ਅੱਜ 8 8 9 ਕਿਲੋ ਬੌਲੀ ਹੋਊਗੀ ਬੱਚੀ ਕੋ।
ਅੱਛਾ, 8-9 ਕਿਲੋ ਬੋਲੀ ਹੋਣੀ ਹੈਗੀ ਹੈ ਨਾ।
ਹਾਂਜੀ, 8 9 ਕਿਲੋ ਬੌਲੀ ਹੋਊਗੀ ਜੀ।
ਸੂਆ ਦੂਜਾ ਸੀ?
ਸੂਆ ਪਹਿਲਾ ਜੀ, ਮੂੰਹ ਦੀ ਚਾਰ ਦੰਦ ਆ ਵੱਛੀ, ਪਿਓਰ ਜਰਸੀ ਦੀ ਵੱਛੀ ਆ ਜੀ।
ਅੱਛਾ, ਪਹਿਲਾ ਸੂਆ ਸੂਈ। ਅੱਛਾ, ਚਾਰ ਦੰਦ ਮੂੰਹ ਤੇ ਸੂਆ ਪਹਿਲਾ। ਆ ਲਓ ਜੀ, ਬਲੈਕ ਜਰਸੀ ਦੋਸਤੋ, ਆ ਕਰ ਲਓ ਚੈੱਕ ਜੀ।
ਹਾਂਜੀ,
ਸੂਆ ਪਹਿਲਾ, 8-9 ਕਿਲੋ ਜਿਹੜਾ ਬੋਲਾ ਦੇ ਥੱਲੇ ਹੁਣ ਤਿਆਰ ਹੈ ਮੌਕੇ ਤੇ।
ਕੱਲ ਦੀ ਸੂਈ ਕੋ 8 9 ਕਿਲੋ ਬੌਲੀ ਆ।
ਠੀਕ ਹੈ ਜੀ, ਆ ਲਓ ਜੀ, ਕਰੋ ਜੀ ਚੈੱਕ। ਤਸੱਲੀ ਤੁਸੀਂ ਕਰਨੀ ਹੈ, ਨਿਰਖ ਪਰਖ ਤੁਸੀਂ ਕਰਨੀ ਹੈ।
ਇੱਥੇ ਆਵੇ ਕੋਈ ਮੇਰਾ ਵੀਰ ਭਰਾ, ਦੋ ਟਾਈਮ ਚੋ ਕੇ ਲਵੇ, ਤੇ
ਹਾਂ ਹਾਂ, ਠੀਕ ਹੈ ਜੀ। ਪਸ਼ੂ ਤੁਹਾਨੂੰ ਵਿਖਾਤਾ, ਆ ਲਓ ਜੀ।
ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ, ਜੇ ਕੋਈ ਸਾਡੇ ਕੁਇੰਟਲ ਤੋਂ ਆਪਾਂ ਕੁਇੰਟਲ ਤੇ ਵੀ ਗਾਂ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਜਿੰਨੇ ਵੀ ਜੋਗੀ ਹੋਊਗੀ ਕਰਮਾਂ ਵਾਲੀ ਸਾਫ ਹੋਊਗੀ।
ਸੀਲ ਸਾਲ ਪੂਰੀ ਹੈ।
ਮੈਂ ਠੰਡੀ ਠੰਡੀ ਤਾਂ ਕੋਈ ਅੰਤ ਹੀ ਨਹੀਂ ਰੱਖੀ ਜਾਵੇ।
ਲਓ ਜੀ, ਆ ਕਰ ਲਓ ਚੈੱਕ ਜੀ।
ਹਲੋ,
ਸੀਲ ਲੱਗ ਗਿਆ ਜੀ ਪੂਰੀ, ਕਰੋ ਜੀ ਚੈੱਕ। ਲਓ ਜੀ,
ਨਹੀਂ ਤਾਂ ਪਹਿਲਾਂ ਮੱਛੀ ਥੱਲੇ ਹੱਥ ਨਹੀਂ ਲਾਉਣ ਦਿੰਦੀ ਜੇ ਪਹਿਲਾਂ ਮੱਛੀ ਲਾਈਏ ਤੇ।
ਠੀਕ ਹੈ ਜੀ।
ਹਾਂ,
ਬਲੈਕ ਜਰਸੀ ਹੈ ਦੋਸਤੋ, ਲਓ ਜੀ, ਚਾਰ ਦੰਦ ਮੂੰਹ, ਸੂਆ ਪਹਿਲਾ।
ਅਜੇ ਨਵਾਈ ਨੂੰ ਹੀ ਨਹੀਂ ਆ ਵੀ ਕੱਲ ਦੀ ਸੂਈ ਆ, ਜੇ ਉਦਾਂ ਚਾਹੀ ਲਿਬੜੀ ਲਿਬੜੀ।
ਹਾਂਜੀ ਹਾਂਜੀ ਹਾਂਜੀ, ਲੈ ਜਾਓ ਜੀ। ਆ ਲਓ ਜੀ, ਕਰ ਲਓ ਚੈੱਕ।
ਅੱਜ ਤੋਕੜਾਂ ਦੇ ਭਾਈ ਗਾਂ ਦੇਣੀ ਆਪਾਂ ਸੱਜਰ ਗਾਂ ਵੀ।
ਅੱਛਾ, ਬਿਲਕੁਲ ਨਾਰਮਲ ਰੇਟ ਹੈ ਨਾ?
ਹਾਂਜੀ
ਠੀਕ ਹੈ ਜੀ। ਲਓ ਜੀ, ਰੇਟ ਜੋਬਨ ਕਹਿੰਦਾ ਵੀ ਨਾਰਮਲ ਹੀ ਕਰਨਾ, ਬਾਕੀ ਵੇਖ ਲੈਣੇ ਆ ਕਿੰਨਾ ਕੁ ਕਰਦਾ ਨਾਰਮਲ। ਆ ਲਓ ਜੀ, ਕਰ ਲਓ ਚੈੱਕ, ਥਾਂ ਥਾਂ ਦੀ ਕੁਆਲਿਟੀ ਬਹੁਤ ਵਧੀਆ।
ਵੀਰ ਜੀ, ਦੂਸਰੀ ਗੱਲ ਇਹ ਆ, ਵੱਛੀ ਦੁੱਧ 12 ਤੇਰੇ ਕੋਲ ਦਊਗੀ ਦੁੱਧ ਵੱਛੀ, ਤੇ ਸਾਹਮਣ ਵਾਲੀ ਆ ਵੱਛੀ 2-4 ਦਿਨ।
ਹਾਂਜੀ, ਠੀਕ ਹੈ ਜੀ।
ਅਜੇ ਮੈਲਾ ਮੂਲਾ ਵੱਛੀ ਨੇ ਮਾਰਨਾ ਤੇ ਬੌਲੇ ਦੇ ਵੱਛੀ ਆ ਜੀ। ਹਾਂਜੀ, ਇਹ ਆਪਾਂ 35,000 ਦੀ ਵੱਛੀ ਦੇਣੀ।
ਹਾਂਜੀ, ਕਰੋ ਮੁੱਲ।
ਹਾਂ ਨਹੀਂ, ਹਾਂ, ਇਹਦੇ ਇੱਕੋ ਹੀ ਹਜ਼ਾਰ ਦਾ ਹੋਣਾ ਮਾਨ।
35,000 ਦੇ। ਕਿੰਨਾ ਕੁ ਮਾਨਤਾਨ ਕਰ ਦੇਣਾ? ਇੱਕੋ ਹਜ਼ਾਰ ਦਾ।
ਹਾਂ,
ਠੀਕ ਹੈ ਜੀ। ਹੋਰ ਹੋ ਸਕਦਾ?
1000 ਦਾ ਹੋ ਜਾਊਗਾ।
ਯਾਨੀ ਕਿ 35 ਚ 2 33,000 ਦੇ ਜੀ।
33,000 ਦੀ ਬੱਚੀ, 33,000 ਦੀ ਬੱਚੀ ਦੇ ਦਾਂਗੇ। ਭਲਾ ਬੱਚੀ ਦੀ ਸਫਾਈ ਸੂਈ ਬੜੀ ਹੈ ਜੀ।
ਆ ਲਓ ਜੀ, ਕਰ ਲਓ ਚੈੱਕ।
ਚਲੋ
33,000 ਦੋਸਤੋ ਡਿਮਾਂਡ 35 ਹੈ, 33,000 ਚੋਂ ਆਇਆ ਕਹਿੰਦਾ ਮਾਨ ਕਰਨਾ।
ਪਹਿਲਾਂ ਬੱਚੀ ਥੱਲੇ ਹੱਥ ਨਹੀਂ ਲਾਉਣ ਦਿੰਦੀ ਇਹਦਾ ਡੰਗਰ ਤੇ ਗਾਂ ਤੇ ਬਥੇਰੀ ਲਿਆ ਲੈ ਕੇ ਵਿੱਚ, ਪਹਿਲਾਂ ਬੱਚੀ ਹੱਥ ਨਹੀਂ ਲਾਉਣ ਦਿੰਦੀ ਇਦਾਂ।
ਠੀਕ ਹੈ ਜੀ।
ਇੱਥੇ ਕੋਈ ਆਵੇ ਦੋ ਟਾਈਮ ਕੋਈ ਚੋ ਕੇ ਆਪਦੀ ਲਵੇ, ਜੇ ਕੋਈ ਗਾਰੰਟੀ ਦਊ ਆਪਦੀ 5 ਦਿਨਾਂ ਦੀ ਗਾਰੰਟੀ ਵੀ ਦਵਾਂਗੇ ਗਾਂ ਦੇ ਨਾਲ।
ਆ ਲਓ ਜੀ। ਹਾਂਜੀ ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹ ਵਿੱਚ ਗਾਂ ਤੋਕੜੀ ਆ, ਇਹ ਦੁੱਧ ਕੋਈ 9 ਕਿਲੋ ਹੋਊਗਾ ਤੇ 2 ਮਹੀਨੇ ਦੀ ਗਾਂ, 2-2.5 ਮਹੀਨੇ ਦੀ ਗਾਂ ਬਣੀ ਵੀ ਆ, ਚੈੱਕ ਨਹੀਂ ਜੇ ਕਰਾਈ।
ਹਾਂਜੀ। ਅੱਛਾ ਜੀ। ਬਣੀ ਚੈੱਕ ਕੋਈ ਨਹੀਂ। ਠੀਕ ਹੈ ਜੀ।
ਇਹ ਸਿਰੇ ਡੰਗਰ ਦਿੱਤੇ ਕਿ ਦੋ ਡੇਅਰੀ ਵਾਲੇ ਨੂੰ ਤੇ ਡੇਅਰੀ ਤੋਂ ਪਾਈ ਸਿਰੇ।
ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਸੂਈ ਨੂੰ ਹੋ ਗਏ ਨੇ 3 ਕੁ ਮਹੀਨੇ।
ਵੀਰ ਜੀ ਸੂਈ ਦਾ ਪਤਾ ਨਹੀਂ 4 ਮਹੀਨੇ ਸੂਈ ਤੇ 5 ਦੀ ਸੂਈ ਜੀ, ਆਪਣੇ ਦੁੱਧ ਦੀ 9 ਕਿਲੋ ਦੀ ਗਾਰੰਟੀ ਜੀ, ਆਪਾਂ ਦੇਣੀ 8 ਕਿਲੋ ਕਰਕੇ ਜੀ।
ਅੱਛਾ ਜੀ। ਦੁੱਧ 9 ਕਿਲੋ ਤੇ ਦੋਸਤੋ 2-2.5 ਮਹੀਨੇ ਦੀ ਜਿਹੜੀ ਗੱਭਣ ਵੀ ਹੈਗੀ ਜੇ।
ਹਾਂ, ਚੈੱਕ ਨਹੀਂ ਜੀ ਹੋਈ ਅਜੇ।
ਹਾਂ, ਚੈੱਕ ਨਹੀਂ ਹੈਗੀ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ।
ਬਾਕੀ ਬੱਚੀ ਦਾ ਪੈਸ਼ਨ ਪੂਸ਼ਨ ਬੜਾ ਜੇ, ਯਾਦ ਵੀਰ ਬੜੀ ਬੱਚੀ ਦੀ।
ਹਾਂ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ। ਡੇਅਰੀ ਚੋਂ ਆਈ ਆ, ਡੇਅਰੀ ਫਾਰਮ ਚੋਂ। 9 ਕਿਲੋ ਦੁੱਧ ਹੋਊਗਾ ਜੀ।
ਬਾਕੀ ਕਿ ਚਿਹਰਾ ਚੁਰਾ ਵਿਖਾਵੇ ਕਿ ਨਮਾਈ ਨੂੰ ਵੀ ਨਹੀਂ ਜਿਹੜੀ ਕਰਮਾਂ ਵਾਲੀ ਜਿੰਨੀ ਜੋਗੀ ਸਾਫ ਹੋਊਗੀ।
ਆ ਲਓ ਜੀ, ਕਰ ਲਓ ਜੀ ਚੈੱਕ।
ਉਹਨੇ ਦੀ ਕਹਿੰਦੇ ਵੱਛੀ ਫੰਡਰ ਨਹੀਂ ਦੇਣੀ ਜਿੰਨੇ ਦੀ ਆਪਾਂ ਗਾਂ ਹੀ ਦੇ ਦੇਣੀ ਆ।
ਗਾਂ ਦੇ ਦੇਣੀ ਹੈ।
9 ਕਿਲੋ ਦੁੱਧ 2 ਮਹੀਨੇ ਦੀ ਲਾਲ ਗੱਭਣ ਵੀ ਆ ਗਾਂ।
ਅੱਛਾ, ਠੀਕ ਹੈ ਜੀ।
ਹਾਂ,
ਲਓ ਜੀ, ਰੇਟ ਵੀ ਛੋਟਾ ਹੀ ਹੋਊਗਾ ਜੀ। ਆ ਲਓ ਜੀ, ਸੋਏ ਸੋਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਹਾਡਾ ਫਰਜ਼ ਹੈ।
ਤੇ ਫਿਰ ਦੂਸਰੀ ਗੱਲ ਇਹ ਆ ਵੀ ਠੰਡੀ ਆ ਕਰਮਾਂ ਵਾਲੀ, ਕੋਈ ਵੰਗਾ ਵੀ ਨਹੀਂ ਪਾਉਣਾ, ਕੋਈ ਭਾਰਾ ਨਹੀਂ ਪਾਉਣਾ।
ਲਓ ਜੀ, ਕਰ ਲਓ ਚੈੱਕ ਜੀ। ਸੀਲਸ ਲੱਗ ਗਿਆ ਜੀ ਪੂਰੀ।
ਚਲੋ
ਲਓ ਜੀ, ਕਰ ਲਓ ਚੈੱਕ ਜੀ। ਹਾਂਜੀ, 9 ਕਿਲੋ ਦੁੱਧ ਤਿਆਰ,
8 ਕਿਲੋ, 8 ਕਿਲੋ ਦੁੱਧ ਆਪਾਂ ਲੀਟਰ ਨਾਲ ਮਿਣ ਕੇ ਦੇਵਾਂਗੇ।
ਜਿਹੜਾ 8 ਕਿਲੋ ਮਿਣ ਕੇ ਸੌਦਾ ਕਰ ਲੇਗਾ ਨਾ ਜੀ।
ਹਾਂ, ਇਹਦੇ ਬਾਰੇ ਕੀ ਕੰਮ ਝੂਠ ਸੱਚ ਕਿਸੇ ਨੂੰ ਮਾਰ ਕੇ ਦੀਏ, ਫਾਇਦਾ ਨਹੀਂ ਕੋਈ ਹੈਗਾ।
ਹਾਂਜੀ, ਦੱਸੋ ਜੀ ਮੁੱਲ ਦਾ।
ਇਹ ਆਪਾਂ 15,000 ਦੀ ਬੱਚੀ ਦੇ ਦਾਂਗੇ।
15,000 ਦੀ।
ਹਾਂ,
ਕਿੰਨਾ ਕੁ ਮੰਨਣਾ ਸੌਦਾ?
1000 ਦਾ ਹੋ ਜਾਊਗਾ,
1000 ਦਾ। 1000 ਦਾ ਹੋਰ ਕਰ ਦਈਏ, 13,000 ਦੀ ਕਰ ਦਈਏ।
14 ਦੀ ਦੇ ਦਈਏ,
ਨਹੀਂ, 13 ਦੀ ਕਰਨੀ ਪਈ ਜਾਨ ਦੇ, 13 13 ਤੋਲ ਦੇ ਵੇਖੀ ਜੋ
ਦੇ ਦਾਂਗੇ ਪੂਰੇ 13,000 ਦੇ ਦਾਂਗੇ।
ਹੈ। ਲਓ ਜੀ, ਡਿਮਾਂਡ 15,000, 13,000 ਚੋਂ ਆਇਆ ਕਹਿੰਦਾ ਮਾਨਤਾਨ ਛੋਟ ਛੱਪਾ ਜ਼ਰੂਰ ਹੈ।
ਇੱਥੇ ਆਵੇ ਕੋਈ ਵੀਰ ਇਹ ਨਾ ਆਖੇ ਵੀ ਕੋਈ ਉਦਾਂ ਹੀ ਹੋਊਗੀ।
ਹਾਂ, ਆ ਚੋ ਗਿਆ ਦੀ ਤਸੱਲੀ ਕਰ ਲਈ, ਕਿਹੜੀ ਗੱਲ ਹੈ ਨਾ ਜੀ।
8 ਕਿਲੋ ਦੁੱਧ ਐ ਚੋ ਕੇ ਲਵੇ ਆਪਦੀ ਕੋਈ। ਹਾਂ, ਆਪਾਂ ਨੂੰ ਕੋਈ ਗੁੱਸਾ ਗਾਣੀ ਏ।
ਹਾਂ, ਠੀਕ ਹੈ ਜੀ। ਇਹਦੋਂ ਅੱਗੇ ਆ ਗਈ ਗਾਂ ਹੈ ਗੱਭਣ।
ਵੀਰ ਜੀ ਇਹ ਗੱਬਣ ਗਾਂ ਆ, ਇਹ ਗਾਂ ਕੋਈ 20 ਦਿਨਾਂ ਦੀ ਜਿੱਥੋਂ ਲਈ ਉਹਦੇ ਘਰ ਦੇ 20 ਦਿਨਾਂ ਦੀ ਵੀ 20 ਦਿਨ ਲੈਂਦੀ ਆ, ਮਹੀਨਾ ਲੈ ਜੂ ਕੋਈ ਮਹੀਨਾ ਹੀ ਲਾਓ ਤੁਸੀਂ।
ਅੱਛਾ ਜੀ, ਠੀਕ ਹੈ ਜੀ।
ਆ ਬੱਚੀ ਦੀ ਜਾਤ ਬੀੜ ਬੜੀ ਬੱਚੀ ਦੀ, ਬੱਚੀਆਂ ਜਿੱਥੋਂ ਲਈ ਨਾ ਬੱਚੀ ਨਾ ਫਾਰਮ ਨੇ ਲਈ ਗੱਲ, ਬੱਚੀ ਵਿੰਦੀ ਖੁੱਲੀ, ਉਹਦੇ ਕਰਕੇ ਬੱਚੀ ਨਾ ਥੋੜਾ ਜਿਹਾ ਲੱਪਾ ਜਿਹਾ ਲਾਇਆ ਚੁੱਕਿਆ ਨਹੀਂ ਲੱਪਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਆ ਲਓ ਜੀ, ਕਿੰਨਾ ਟਾਈਮ ਪਿਆ ਸੂਣ ਚ ਜਾਂਦਾ?
ਵੀਰ ਜੀ ਇਹਨੇ ਮਹੀਨਾ ਲੈ ਜੂਗੀ, ਭਲਾ ਬੱਚੀ ਦੀ ਜਾਤ ਬੀੜ ਬੜੀ ਬੱਚੀ ਦੀ, ਬੱਚੀ ਫਾਰਮ ਨੇ ਲਈ ਆ, ਥੋੜਾ ਜਿਹਾ ਨਾ ਬੱਚੀ ਨਾ ਉੱਥੇ ਨਾ ਖੁੱਲੀ ਰਹਿੰਦੀ ਸੀ, ਉਹਦੇ ਕਰਕੇ ਥੋੜਾ ਜਿਹਾ ਨਾ ਲੱਪਾ ਜਿਹਾ ਲਾ ਜੀ ਚੱਬੂ ਕਰਕੇ।
ਆ ਲਓ ਜੀ। ਅੱਛਾ, ਠੀਕ ਹੈ ਜੀ। ਆ ਲਓ ਜੀ, 7 ਮਹੀਨੇ ਦੀ ਕਿ 7.5 ਦੀ?
ਵੀਰ ਜੀ, ਮਹੀਨਾ ਲੈ ਜਾਊਗੀ ਪੂਰਾ।
ਅਜੇ ਮਹੀਨਾ ਖੜੂਗੀ ਹੈ ਨਾ।
ਚੈੱਕ ਕਰਵਾ ਕੇ ਕੋਈ ਫੇਰ ਲਵੇ ਆਪਦੀ।
ਆ ਲਓ ਜੀ, ਕਰੋ ਚੈੱਕ ਜੀ। ਇੱਕ ਮਹੀਨੇ ਦਾ ਟਾਈਮ ਖੜਦੀ ਆ ਸੂਣ ਦੇ ਵਿੱਚ ਜੀ।
ਹਾਂਜੀ
ਅਜੇ ਦੁੱਧ ਲਾਉਣਾ ਸ਼ੁਰੂ ਕੀਤਾ ਹੀ ਹੈ ਜੀ।
ਹਾਂਜੀ, ਪਹਿਲਾਂ।
ਅੱਛਾ, ਹੈਗੀ ਵੀ ਪਹਿਲਣੀ ਹੈ?
ਹਾਂਜੀ,
ਹਾਂ ਜੋਬਨ, ਇਹਦਾ ਮੁੱਲ ਕਿੰਨਾ ਕਰਨਾ?
ਇਹ 40,000 ਦੀ ਵੱਛੀ ਦੇ ਦਾਂਗੇ, 40 ਦੀ ਵੱਛੀ ਦੇ ਦਾਂਗੇ।
40,000 ਦੀ। ਅਜੇ ਟਾਈਮ ਪਿਆ ਸੂਣ ਚ।
ਉਹ ਵੱਛੀ ਤਿਆਰ ਵੀ 80 90,000 ਦੀ ਵੱਛੀ ਵਿਕਦੀ ਜੀ।
ਠੀਕ ਹੈ, ਕੋਈ ਜਾਇਜ਼ ਕਰੀ ਫਿਰ।
ਆ ਥੋੜੀ ਕੁ ਭੁੱਖੀ ਆ, ਝੱਬੂ ਕਰਕੇ ਉਹਦਾ ਪੱਠੇ ਨਹੀਂ ਗਾਂ ਨੇ ਖਾਦੇ ਅੱਜ ਸਿਰ ਤੇ ਤੀਲਾ ਵੀ।
ਜਾਇਜ਼ ਹੋ ਸਕਦਾ ਕੋਈ, ਕਿੰਨਾ ਕੁ ਮਾਨਤਾ ਚ ਹੋ ਸਕਦਾ?
35,000 ਦੀ ਵੱਛੀ ਦੇ ਦਾਂਗੇ।
35,000 ਦੀ। ਠੀਕ ਹੈ ਜੀ। ਲਓ ਦੋਸਤੋ, ਇੱਕ ਗਾਂ ਗੱਭਣ, 35,000 ਰੁਪਿਆ ਰੇਟ, ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਆਪਣੀ ਕਰ ਲਓ।
ਅਸੀਂ ਚੱਕ ਕੇ ਕੇ ਲਵੇ ਕੋਈ ਆਪਦੀ ਆਪਦਾ।
ਠੀਕ ਹੈ ਜੀ।
ਇਹਦੀ ਗਾਰੰਟੀ ਵੀਰ ਜੀ ਓਨਾ ਚਿਰ ਹੀ ਹੋਣੀ ਜਦੋਂ ਚੈੱਕ ਹੋ ਜੀ।
ਹਾਂ,
ਆਪਦਾ ਡਾਕਟਰ ਲੈ ਕੇ ਚੈੱਕ ਕਰਵਾ ਕੇ ਮੁੜ ਕੇ ਕੋਈ ਗਾਰੰਟੀ ਨਹੀਂ ਜੀ।
ਠੀਕ ਹੈ ਜੀ।
ਹਾਂ,
ਤੇ ਇਹ ਤੋਂ ਅੱਗੇ ਗਾਵਾਂ ਜਿਹੜੀਆਂ ਦੋ ਸੂਈਆਂ ਸੂਈਆਂ, ਇੱਕ ਗਾਂ ਬਿਲਕੁਲ ਤਾਜ਼ੀ ਸੂਈ ਤੇ ਇੱਕ ਗਾਂ ਤੋਕੜਿਆ, ਇਹ 2 ਮਹੀਨੇ ਦੀ ਬਣੀ ਹੈ। ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਹੈ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਬਾਕੀ ਵੀਰ ਨੇ ਇੱਕ ਨੇ ਸਾਈ ਪਾਈ 2000 ਰੁਪਿਆ ਗਾਂ ਦੀ, ਤੇ ਉਹਨੂੰ ਵੀਰ ਨੂੰ 3-4 ਦਿਨ ਉਡੀਕਿਆ, ਤੇ ਮੇਰਾ ਭਰਾ ਜੇ ਪੈਸੇ ਪਾਉਂਦੇ ਫੇਰ ਸਾਈ ਪਾ, ਸਾਈ ਨਾ ਪਾਇਆ ਕਰੋ।
ਠੀਕ ਹੈ ਜੀ।
ਮੇਰੀ ਗੱਲ ਤੋਂ ਕੋਈ ਵੀਰ ਭਰਾ ਗੁੱਸਾ ਨਾ ਕਰੇ, ਤੇ ਕਿਉਂ ਇਹ ਇੱਕ ਸਾਡਾ ਵੀ ਕੰਮ ਮੁੜ ਕੇ ਆਪਦਾ ਵੀ ਲਾਲ ਰੋਕਦਾ ਏ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂ,
ਠੀਕ ਹੈ ਜੀ। ਸਾਈ ਦਾ ਸਮਾਂ ਸੀਮਿਤ ਹੋਊਗਾ।
ਸਾਈ ਉਦੋਂ ਪਾਇਆ ਕਰੋ ਜਦੋਂ ਵੀਰ ਪੈਸੇ ਹੁੰਦੇ ਕੋਲ ਨੇ, ਸਾਈ ਨਾ ਮੇਰਾ ਭਰਾ ਪਾਇਆ, ਮੁੜ ਕੇ ਗੁੱਸਾ ਨਾ ਕੋਈ ਵੀਰ ਕਰੇ, ਉਹ ਵੀ ਸਾਡੀ ਗਾਂ 2000 ਨਾਲ ਵੱਧ ਜਾਂਦੀ ਫਿਰ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।